ਸੋਨੇ ਦਾ ਅੰਡਾ। ਇੱਕ ਪਿੰਡ ਵਿੱਚ ਇੱਕ ਆਦਮੀ ਨੇ ਇੱਕ ਮੁਰਗੀ ਪਾਲੀ ਹੋਈ ਸੀ। ਮੁਰਗੀ ਹਰ ਰੋਜ਼ ਇੱਕ ਸੋਨੇ ਦਾ ਆਂਡਾ ਦਿੰਦੀ ਸੀ। ਉਹ ਆਦਮੀ ਹਰ ਰੋਜ਼ ਸੋਨੇ ਦਾ ਆਂਡਾ ਸ਼ਹਿਰ ਲੈ ਕੇ ਜਾਂਦਾ ਅਤੇ ਉਸ ਨੂੰ ਵੇਚ ਕੇ ਘਰ ਦਾ ਸਮਾਨ ਖਰੀਦ ਕੇ ਲਿਆਉਂਦਾ। ਇਸ ਤਰ੍ਹਾਂ ਉਸ ਦੇ ਘਰ ਦਾ ਗੁਜ਼ਾਰਾ ਸੋਨੇ ਦੇ ਅੰਡੇ ਦੇ ਨਾਲ ਅੱਛੀ ਤਰ੍ਹਾਂ ਚੱਲ ਰਿਹਾ ਸੀ। ਇੱਕ ਦਿਨ ਉਸ ਆਦਮੀ ਦੇ ਮਨ ਵਿੱਚ ਲਾਲਚ ਆਇਆ ਤੇ ਉਹ ਸੋਚਣ ਲੱਗਾ ਕਿ ਕਿਉਂ ਨਾ ਮੁਰਗੀ ਨੂੰ ਮਾਰ ਕੇ ਸਾਰੇ ਸੋਨੇ ਦੇ ਅੰਡੇ ਇੱਕ ਵਾਰ ਹੀ ਕੱਢ ਲਏ ਜਾਣ। ਉਸ ਨੇ ਮੁਰਗੀ ਨੂੰ ਮਾਰਿਆ ਅਤੇ ਉਸ ਵਿੱਚੋਂ ਸਾਰੇ ਸੋਨੇ ਦੇ ਅੰਡੇ ਕੱਢਣ ਲੱਗਾ, ਪਰ ਉਸ ਨੂੰ ਮੁਰਗੀ ਵਿੱਚੋਂ ਇੱਕ ਹੀ ਸੋਨੇ ਦਾ ਅੰਡਾ ਮਿਲਿਆ। ਮੁਰਗੀ ਨੂੰ ਮਾਰਨ ਤੋਂ ਬਾਅਦ ਉਸ ਦੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਹੋ ਗਿਆ ਤੇ ਆਦਮੀ ਨੂੰ ਮੁਰਗੀ ਮਾਰਨ ਦਾ ਬਹੁਤ ਪਛਤਾਵਾ ਹੋਇਆ ਤੇ ਉਹ ਜ਼ੋਰ-ਜ਼ੋਰ ਦੀ ਰੋਣ ਲੱਗਾ। ਸਿੱਟਾ: ਲਾਲਚ ਬੁਰੀ ਬਲਾ ਹੈ। ਸਾਨੂੰ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਧੰਨਵਾਦ ਜੀ।